ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਤੀਜੇ ਪਾਤਸ਼ਾਹ ਜੀ ਦੇ ਸ਼ਬਦ ਆਸਾ ਰਾਗ ਵਿੱਚ ਚੱਲ ਰਹੇ ਹਨ। ਸਤਿਗੁਰਾਂ ਦੇ ਪੰਦਰਾਂ ਸ਼ਬਦ ਸਾਧ ਸੰਗਤ ਜੀ ਸੰਪੂਰਨ ਹੋਏ ਹਨ। ਕੁੱਲ ਇਸ ਰਾਗ ਦੇ ਸੈਂਤੀ ਸ਼ਬਦ ਪਾਤਸ਼ਾਹ ਜੀ ਨੇ ਸੰਪੂਰਨ ਕੀਤੇ ਹਨ। ਅਖੀਰਲਾ ਮਹਾਰਾਜ ਜੀ ਦਾ ਸ਼ਬਦ ਹੈ। ਤੀਜੇ ਪਾਤਸ਼ਾਹ ਜੀ ਤਿੰਨ ਚਾਰ ਸੌ ਤੀਹ ਅੰਗ ਤੇ ਪਾਤਸ਼ਾਹ ਜੀ ਇਹ ਸ਼ਬਦ ਦੀ ਰਮਤਾ ਕਰਦੇ ਹੋਏ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਮਹੱਲਾ ਤੀਜਾ। ਅੰਨ ਰਸ ਮੈਂ ਭੁਲਾਇਆ ਬਿਨ ਨਾਮੈ ਦੁਖ ਪਾਏ, ਸਤਿਗੁਰ ਪੁਰਖ ਨਾ ਭੇਟਿਓ ਜੇ ਸੱਚੀ ਬੂਝ ਬੁਝਾਏ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਤੀਜੇ ਪਾਤਸ਼ਾਹ ਜੀ ਆਸਾ ਰਾਗ ਦੇ ਵਿੱਚ ਪਾਤਸ਼ਾਹ ਜੀ ਦਾ ਅਖੀਰਲਾ ਸ਼ਬਦ ਆਰੰਭ ਹੁੰਦਾ ਹੈ। ਆਪਾਂ ਨੂੰ ਜੀਵਾਂ ਨੂੰ ਪਾਤਸ਼ਾਹ ਜੀ ਉਪਦੇਸ਼ ਬਖਸ਼ਿਸ਼ ਕਰਦੇ ਹਨ, ਸ਼ਬਦ ਦੀ ਰਮਤਾ ਕਰਦੇ ਹਨ। ਅੰਨ ਰਸ ਮੈਂ ਭੁਲਾਇਆ। ਮਹਾਰਾਜ ਜੀ ਕਹਿੰਦੇ ਇਹ ਮਨੁੱਖ, ਇਹ ਜੀਵ ਜਿਹੜਾ ਸੰਸਾਰੀ ਰਸਾਂ ਦੇ ਵਿੱਚ ਭੁਲਾਇਮਾਨ ਹੈ। ਤੇ ਮਹਾਰਾਜ ਜੀ ਕਹਿੰਦੇ ਜਿਹੜੇ ਰਸਾਂ ਦੇ ਵਿੱਚ ਇਹ ਆਮ ਮਨੁੱਖ, ਆਮ ਜੀਵ, ਆਮ ਪ੍ਰਾਨੀ ਸੁਭਾਏ ਭੁਲਾਇਮਾਨ ਹੈ, ਬਿਨ ਨਾਮੇ ਦੁੱਖ ਪਾਏ। ਮਹਾਰਾਜ ਜੀ ਕਹਿੰਦੇ ਫਿਰ ਦੁੱਖ ਖੱਟਦਾ ਹੈ। ਆਮ ਨਿਗਾਹ ਮਾਰੀਏ ਇਸ ਇਸ ਸ੍ਰਿਸ਼ਟੀ ਦੇ ਵਿੱਚ ਬਹੁਤੇ ਐਸੇ ਗਿਣਤੀ ਤੋਂ ਪਰੇ ਜੀਵ ਅੰਨ ਰਸਾਂ ਦੇ ਵਿੱਚ ਫਸੇ ਰਹਿੰਦੇ ਹਨ। ਤੇ ਜਿੰਨਾ ਅਸੀਂ ਸਾਧ ਸੰਗਤ ਜੀ ਅੰਨ ਰਸਾਂ ਦੇ ਵਿੱਚ ਫਸੇ ਹਾਂ, ਓਨੇ ਅਸੀਂ ਦੁੱਖਾਂ ਨੂੰ ਵੀ ਇਕੱਠਾ ਕੀਤਾ। ਇਹ ਬਣਾਉਟੀ ਰਸਾਂ ਦੇ ਮਗਰ ਤੁਰ ਕੇ ਅਸੀਂ ਜ਼ਿੰਦਗੀ ਨੂੰ ਖਰਾਬ ਕਰ ਲੈਂਦੇ ਹਾਂ। ਇਹ ਆਰਜ਼ੂ ਮਨੁੱਖਾ ਜੀਵਨ ਖਤਮ ਕਰ ਬੈਠਦੇ ਹਾਂ। ਉਹ ਜਿਹਵਾ ਜਿਹੜੀ ਹੈ ਇਹਦੇ ਅੰਦਰ ਤ੍ਰਿਸ਼ਨਾ ਹੈ, ਅੱਖਾਂ ਜਿਹੜੀਆਂ ਨੇ ਵੀ ਤ੍ਰਿਸ਼ਨਾ ਲਾਲਸਾ ਕਰਦੀਆਂ ਹਨ। ਕੋਈ ਵੀ ਪਦਾਰਥ, ਕੋਈ ਵੀ ਰਸ ਸਾਡੇ ਸਾਹਮਣੇ ਹੋਏ ਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਉਹਨੂੰ ਖਾ ਲਈਏ।
ਕਿਉਂਕਿ ਅੱਖਾਂ ਜਿਹੜੀਆਂ ਨੇ ਉਹ ਤ੍ਰਿਸ਼ਨਾ ਕਰਦੀਆਂ, ਰੱਜਦੀਆਂ ਨਹੀਂ, ਜਿਹਵਾ ਹੋਰ ਮੰਗਦੀ ਹੈ। ਇਸ ਕਰਕੇ ਅਸੀਂ ਦੁਰਵਰਤੋਂ ਕਰਦੇ ਹਾਂ ਸੰਸਾਰੀ ਰਸਾਂ ਦੀ। ਦੋ ਮਿੰਟ ਦੇ ਸਕਿੰਟਾਂ ਦੇ ਇੱਕ ਆਨੰਦ ਵਾਸਤੇ ਅਸੀਂ ਜ਼ਿੰਦਗੀ ਸਰੀਰ ਨੂੰ ਖਤਮ ਕਰ ਬੈਠਦੇ ਹਾਂ। ਉਹਦੇ ਵਿੱਚ ਸੰਸਾਰੀ ਨਸ਼ੇ ਵੀ ਆ ਜਾਂਦੇ ਹਨ, ਜਿਨ੍ਹਾਂ ਵਿੱਚ ਨੌਜਵਾਨ ਫਸ ਕੇ ਆਪਣੀ ਜ਼ਿੰਦਗੀ ਨੂੰ ਖਰਾਬ ਕਰ ਲੈਂਦੇ ਹਨ। ਤੇ ਮਹਾਰਾਜ ਜੀ ਦੇਖੋ, ਇੰਨਾ ਚਿਰ ਪਹਿਲਾਂ ਹੀ ਸਾਨੂੰ ਸੁਚੇਤ ਕਰ ਗਏ ਸੀ ਕਿ ਇਹਦੇ ਤੋਂ ਖਹਿੜਾ ਛਡਾਓ, ਜੇ ਇਹਨਾਂ ਰਸਾਂ ਵਿੱਚ ਫਸੇ ਰਹੇ ਤਾਂ ਦੁੱਖ ਪਾਓਗੇ। ਤੇ ਮਹਾਰਾਜ ਜੀ ਕਹਿੰਦੇ ਨਾਮ ਤੋਂ ਬਿਨਾਂ ਸੁੱਖ ਹੈ ਹੀ ਨਹੀਂ। ਕਹਿੰਦੇ ਜਿਹੜਾ ਮਨੁੱਖ ਰਸਾਂ ਵਿੱਚ ਫਸ ਗਿਆ, ਉਹ ਸਮਝੋ ਕਿ ਸੰਸਾਰ ਦੇ ਵਿੱਚ ਫਸਿਆ ਹੋਇਆ, ਇਹ ਰਸਾਂ ਦੇ ਆਨੰਦ ਨੂੰ ਭਾਲਦਾ ਹੋਇਆ, ਰਸਾਂ ਦੇ ਆਨੰਦ ਨੂੰ ਮਾਣਦਾ ਹੋਇਆ ਸੱਸੀ ਦੇ ਵਿੱਚ ਬਹੁਤ ਦੁਖੀ ਹੋ ਜਾਂਦਾ। ਤੇ ਮਹਾਰਾਜ ਜੀ ਸਤਿਗੁਰੂ ਜੀ ਕਹਿੰਦੇ ਭਾਈ ਅੰਨ ਰਸ ਮੈਂ ਭੁਲਾਇਆ। ਇਹ ਰਸਾਂ ਵਿੱਚ ਹੀ ਅਸੀਂ ਇੰਨੇ ਮਗਨ ਹੋ ਜਾਂਦੇ ਹਾਂ, ਆਪਣੀ ਸਰੀਰ ਦਾ ਤੇ ਖਿਆਲ ਰੱਖਦੇ ਨਹੀਂ, ਉਹਦੇ ਨਾਲ ਨਾਲ ਅਸੀਂ ਉਹ ਮਾਲਕ ਨੂੰ, ਹਰੀ ਨੂੰ ਵੀ ਤ੍ਰਿਸ਼ਨਾ ਵਿੱਚ ਭੁੱਲ ਜਾਂਦੇ ਹਾਂ, ਉਹਨੂੰ ਭੁਲਾ ਬੈਠਦੇ ਹਾਂ। ਬਿਨ ਨਾਮੈ ਦੁੱਖ ਪਾਏ। ਮਹਾਰਾਜ ਜੀ ਕਹਿੰਦੇ ਫਿਰ ਨਾਮ ਨੂੰ ਵਿਸਾਰ ਕੇ, ਹਰੀ ਨੂੰ ਭੁੱਲ ਕੇ, ਹਰੀ ਨੂੰ ਵਿਸਾਰ ਕੇ ਮੱਤ ਕਿੱਥੋਂ ਆਉਣੀ ਹੈ? ਕਿਉਂਕਿ ਮੱਤ ਤੇ ਬਾਣੀ ਨੇ ਸੱਚੇ ਗੁਰੂ ਨੇ ਦੇਣੀ ਸੀ, ਉਹਨੂੰ ਤਾਂ ਭੁੱਲ ਗਏ, ਤ੍ਰਿਸ਼ਨਾ ਵਿੱਚ ਛੱਡਤਾ। ਇਹਨਾਂ ਵਿੱਚ ਹੀ ਇੰਨਾ ਮਗਨ ਹੋ ਗਏ ਕਿ ਦੁੱਖ ਸਾਡੇ ਆ ਚੰਬੜੇ ਤੇ ਸੁੱਖਾਂ ਦੀ ਪ੍ਰਾਪਤੀ ਨਹੀਂ ਕਰ ਸਕੇ। ਨਾਮ ਤੋਂ ਬਿਨਾਂ ਮਹਾਰਾਜ ਜੀ ਕਹਿੰਦੇ ਸਿੱਖਿਆ ਸੱਚੇ ਗੁਰੂ ਦੀ ਪ੍ਰਾਪਤੀ ਤੋਂ ਬਿਨਾਂ ਸੁੱਖ ਨਹੀਂ ਹੈ। ਸ਼ਬਦ ਸਤਿਗੁਰ ਪੁਰਖ ਨਾ ਭੇਟਿਓ, ਜੇ ਸੱਚੀ ਬੂਝ ਬੁਝਾਏ। ਤੇ ਮਹਾਰਾਜ ਜੀ ਕਹਿੰਦੇ ਸੱਚਾ ਪੁਰਖ ਪਰਮੇਸ਼ਰ ਹਰੀ ਸਤਿਗੁਰੂ, ਮਹਾਰਾਜ ਜੀ ਕਹਿੰਦੇ ਉਹਦੀ ਸਿਫਤ ਤੇ ਗਾਏ ਨਹੀਂ, ਉਹਨੂੰ ਭੇਟਿਆ ਨਹੀਂ। ਭੇਟਿਓ ਜੇ ਸੱਚੀ ਬੂਝ ਬੁਝਾਏ, ਜਿਨ੍ਹਾਂ ਨੇ ਸੱਚੀ ਸਿੱਖਿਆ ਦੇਣੀ ਸੀ, ਇਸ ਸੰਸਾਰ ਤੋਂ ਸਾਨੂੰ ਜਾਣੂ ਕਰਾਉਣਾ ਸੀ। ਤੇ ਮਹਾਰਾਜ ਜੀ ਕਹਿੰਦੇ ਉਹ ਤੇ ਲਈ ਹੋਈ ਨਹੀਂ, ਅਸੀਂ ਉਹਨੂੰ ਤੇ ਵਿਸਾਰਤਾ, ਭੁੱਲ ਗਏ, ਇਹ ਰਸਾਂ ਦੇ ਮਗਰ ਹੀ ਇਹਨੂੰ ਤਿਆਗਤਾ। ਮਹਾਰਾਜ ਜੀ ਕਹਿੰਦੇ ਬੂਝ ਸੱਚੀ ਉਹ ਮਾਲਕ ਤੋਂ ਬੁਝਾਰਤ ਬੁੱਝਣੀ ਸੀ ਇਸ ਸੰਸਾਰ ਦੀ। ਸਤਿਗੁਰ ਪੁਰਖ ਨਾ ਭੇਟਿਓ। ਮਹਾਰਾਜ ਜੀ ਕਹਿੰਦੇ ਉਹਨੂੰ ਤਾਂ ਜਪਿਆ ਹੀ ਨਹੀਂ, ਉਹਨੂੰ ਤਾਂ ਚਿੱਤ ਚੋਂ ਵਿਸਾਰਤਾ। ਇਹ ਮਨ ਮੇਰੇ ਬਾਵਲੇ, ਹਰ ਰਸ ਚਾਖ ਸਾਧ ਪਾਏ। ਤੇ ਮਹਾਰਾਜ ਜੀ ਦੀ ਰਹਾਉ ਦੀ ਪੰਕਤੀ ਵਿੱਚ ਮਹਾਰਾਜ ਜੀ ਮਨ ਨੂੰ ਸੰਬੋਧਨ ਕਰਦੇ ਹਨ, ਕਹਿੰਦੇ ਮੇਰੇ ਮਨਾ, ਇਹ ਮੇਰੇ ਬੋਲੇ ਮਨਾ ਬਾਵਲੇ, ਹਰ ਰਸ। ਮਹਾਰਾਜ ਜੀ ਕਹਿੰਦੇ ਇਹਨਾਂ ਰਸਾਂ ਨੂੰ ਛੱਡ ਦੇ, ਸੰਸਾਰੀ ਰਸਾਂ ਨੂੰ। ਇਹ ਮੇਰੇ ਭੋਲੇ ਮਨ, ਮਹਾਰਾਜ ਜੀ ਕਹਿੰਦੇ ਹਰੀ ਨਾਮ ਦਾ ਰਸ ਨੂੰ ਚਖਣਾ ਕਰ। ਅੰਨ ਰਸ ਲਾਗਾ ਤੂੰ ਫਿਰਹਿ, ਬਿਰਥਾ ਜਨਮ ਗਵਾਏ।
ਤੇ ਮਹਾਰਾਜ ਜੀ ਕਹਿੰਦੇ ਨਹੀਂ ਤਾਂ ਬਿਰਥਾ ਚਲਾ ਜਾਏਗਾ ਸੰਸਾਰ ਚੋਂ, ਇਹ ਜਨਮ ਨੂੰ ਮਨੁੱਖਾ ਜੀਵ ਨੂੰ ਹਾਰ ਕੇ ਜਾਏਗਾ। ਨਹੀਂ ਤਾਂ ਇਹ ਮਨ ਪਾਗਲ ਮਨ ਹਰੀ ਦੇ ਰਸ ਨੂੰ ਚੱਖਣਾ ਕਰ, ਇਹਨਾਂ ਨੂੰ ਛੱਡ ਕੇ ਹਰੀ ਦੇ ਨਾਮ ਰਸ ਨੂੰ ਚੱਖ। ਨਹੀਂ ਤਾਂ ਮਹਾਰਾਜ ਜੀ ਕਹਿੰਦੇ ਅੰਨ ਰਸ ਲਾਗਾ ਤੂੰ ਫਿਰੈ, ਜਿਹੜੇ ਰਸਾਂ ਵਿੱਚ ਤੂੰ ਤੁਰਿਆ ਫਿਰਦਾ ਹੈ, ਲੱਗਿਆ ਫਿਰਦਾ, ਉਹਦੇ ਵਿੱਚ ਜਨਮ ਤੇਰਾ ਬਿਰਥਾ ਚਲਾ ਜਾਣਾ। ਪਾਤਸ਼ਾਹ ਜੀ ਕਹਿੰਦੇ ਜਨਮ ਨੂੰ ਗਵਾ ਜਾਏਗਾ, ਬਾਜੀ ਨੂੰ ਹਾਰ ਜਾਏਗਾ, ਇਸ ਵਾਸਤੇ ਸਮਾਂ ਰਹਿਣ ਤੇ ਉਹਨੂੰ ਛੱਡ ਦੇ। ਸੁਚੇਤ ਕਰਦੇ ਹਨ ਮਹਾਰਾਜ, ਕਹਿੰਦੇ ਅਜੇ ਸਮਾਂ ਹੈ, ਜਿੰਨਾ ਚਿਰ ਸਾਹ ਹਨ ਤੇਰੇ ਕੋਲ, ਸਵਾਸਾਂ ਨੂੰ ਜੇ ਓਨਾ ਚਿਰ ਇਹਨੂੰ ਤਿਆਗ ਕੇ ਵਿਸਾਰ ਕੇ ਨਾਮ ਰਸ ਨੂੰ ਚੱਖੇਗਾ ਤੇ ਤੇਰਾ ਜਨਮ ਸਫਲ ਹੋ ਜਾਵੇਗਾ, ਨਹੀਂ ਤਾਂ ਇਹ ਬਾਜੀ ਮਨੁੱਖਾ ਜਨਮ ਗਵਾ ਬੈਠੇਗਾ। ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਅੱਗੇ ਬਚਨ ਕਰਦੇ ਹਨ, ਇਸ ਜਗ ਮੈਂ ਗੁਰਮੁਖ ਨਿਰਮਲੇ ਸਚ ਨਾਮ ਰਹਿਆ ਲਿਵ ਲਾਏ। ਇਸ ਜਗਤ ਦੇ ਵਿੱਚ ਮਹਾਰਾਜ ਜੀ ਕਹਿੰਦੇ ਸ੍ਰਿਸ਼ਟੀ ਵਿੱਚ ਗੁਰਮੁਖ ਜਨ ਗੁਰੂ ਦੀ ਮੱਤ ਲੈ ਕੇ ਨਿਰਮਲੇ ਬਣ ਜਾਂਦੇ ਹਨ। ਸੱਚ ਨਾਮ ਰਹਿਆ ਲਿਵ ਲਾਏ, ਜਿਨ੍ਹਾਂ ਨੇ ਸੱਚੇ ਨਾਮ ਦੇ ਵਿੱਚ ਆਪਣੀ ਲਿਵ ਜੋੜ ਲਈ, ਸੁਰਤੀ ਜੋੜ ਲਈ, ਉਹ ਜਨਮ ਦੇ ਵਿੱਚ ਗੁਰਮੁਖ ਜਨ ਪ੍ਰਾਪਤੀ ਕਰ ਲੈਂਦੇ ਹਨ, ਉਹਨੂੰ ਪਾ ਲੈਂਦੇ ਹਨ। ਬਿਨ ਕਰਮਾ ਕਿਛ ਪਾਈਐ ਨਾਹੀ, ਕਿਆ ਕਰ ਰਿਹਾ ਜਾਏ। ਬਿਨਾਂ ਕਰਮਾਂ ਤੋਂ ਬਿਨਾਂ ਮਹਾਰਾਜ ਜੀ ਕਹਿੰਦੇ ਕਿਛ ਪਾਈਏ ਨਹੀਂ, ਬਿਨ ਕਰਮਾ ਕਿਛ ਪਾਈਏ ਨਹੀਂ, ਜੇ ਬੋ ਤੇਰਾ ਧਾਵੇ। ਅਨੇਕਾਂ ਹੀ ਧਾਰਨਾ ਮਿਲ ਜਾਣਗੀਆਂ ਬਾਣੀ 'ਚ। ਬਿਨਾਂ ਕਰਮਾਂ ਤੋਂ ਮਹਾਰਾਜ ਜੀ ਕਹਿੰਦੇ ਉਹਦੀ ਪ੍ਰਾਪਤੀ ਵੀ ਨਹੀਂ, ਜੇ ਪਿਛਲੇ ਕਰਮ ਭਾਗ ਚੰਗੇ ਨਹੀਂ ਤਾਂ ਕਿੱਥੋਂ ਮਿਲ ਜਾਵਾਂਗੇ। ਮਹਾਰਾਜ ਜੀ ਕਹਿੰਦੇ ਬਿਨ ਕਰਮਾ ਕਿਛ ਪਾਈਏ ਨਹੀਂ, ਕਿਆ ਕਹੈ। ਮਹਾਰਾਜ ਜੀ ਕਹਿੰਦੇ ਫਿਰ ਕੀ ਕਹਿਣਾ ਹੈ। ਸਤਿਗੁਰੂ ਜੀ ਕਹਿੰਦੇ ਕੀ ਕਹੀਏ ਫਿਰ, ਜਿਵੇਂ ਆਪਾਂ ਕਹਿੰਦੇ ਨੇ ਕੀ ਕਹੀਏ ਦੀ ਮੱਤ ਹੀ ਨਹੀਂ ਹੈ, ਸੁਣਨ ਵਾਲੀ ਇਹ ਸਮਝਦਾ ਹੀ ਨਹੀਂ, ਸੋਚਦਾ ਹੀ ਨਹੀਂ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਨੇ ਕਿਆ ਕਹੀਏ ਜਾਏ। ਮਹਾਰਾਜ ਜੀ ਕਹਿੰਦੇ ਫਿਰ ਕੀ ਕਹਿਣਾ ਹੈ ਕਿਸੇ ਨੂੰ ਜਦੋਂ ਕਰਮੀ ਪ੍ਰਾਪਤੀ ਨਹੀਂ ਹੈਗੀ। ਬਿਨ ਕਰਮਾ ਪਾਈਏ ਨਾਹੀ, ਕਿਆ ਕਹੈ ਕਰ ਕਹੈ ਜਾਏ। ਫਿਰ ਕੀ ਕਹਿਣਾ ਹੈ। ਮਹਾਰਾਜ ਜੀ ਕਹਿੰਦੇ ਫਿਰ ਕਹਿ ਕੇ ਗਵਾਣਾ। ਆਪ ਪਛਾਣੈ ਸ਼ਬਦ ਮਰੈ ਮਨੋ ਤਜ ਵਿਕਾਰ। ਤੇ ਮਹਾਰਾਜ ਜੀ ਕਹਿੰਦੇ ਤੂੰ ਆਪੇ ਨੂੰ ਪਛਾਣ, ਆਪਣੇ ਅੰਦਰ ਝਾਤੀ ਮਾਰ, ਲੋਕਾਂ ਨੂੰ ਤਿਆਗ ਦੇ, ਲੋਕਾਂ ਨੂੰ ਛੱਡ ਦੇ, ਕੋਈ ਕੁਝ ਕਰਦਾ ਤੈਨੂੰ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਹੈ ਕਿ ਮੈਂ ਕਿੰਨਾ ਕੁ ਜੁੜਿਆ ਹੋਇਆ, ਮੇਰੇ ਕੋਲ ਕਿੰਨੇ ਕੁ ਗੁਣ ਹਨ। ਆਪਣੇ ਅੰਦਰ ਤੇ ਔਗਣਾਂ ਦੀ ਪੰਡ ਅਸੀਂ ਦੂਜਿਆਂ ਦੇ ਔਗਣ ਫਲੋ ਮਿੰਟਾਂ ਦੇ ਵਿੱਚ ਫਰੋਲ ਦਿੰਦੇ ਹਾਂ, ਦੂਜਿਆਂ ਨੂੰ ਬੜੇ ਸਵਾਲ ਕਰਦੇ ਹਾਂ, ਪਰ ਆਪਣਾ ਆਪ ਅਸੀਂ ਤੱਕਦੇ ਨਹੀਂ। ਮਹਾਰਾਜ ਜੀ ਕਹਿੰਦੇ ਜਦੋਂ ਆਪਣੇ ਅੰਦਰ ਝਾਤੀ ਮਾਰਨੀ ਸ਼ੁਰੂ ਕਰੇਗਾ ਫਿਰ ਉਹਦੀ ਸਿੱਖਿਆ ਨੂੰ ਧਾਰਨ ਕਰੇਗਾ।
ਆਪ ਪਛਾਣੇ ਸ਼ਬਦ ਮਰੈ, ਕਹਿੰਦੇ ਆਪੇ ਨੂੰ ਪਛਾਣ ਕੇ ਸ਼ਬਦ ਰਾਹੀਂ ਮਨ ਨੂੰ ਮਾਰ ਲੈ, ਫਿਰ ਵਿਕਾਰ ਤਜੇ ਜਾਣੇ ਹਨ, ਫਿਰ ਵਿਕਾਰ ਉਤਰਨੇ ਹਨ। ਮਹਾਰਾਜ ਜੀ ਕਹਿੰਦੇ ਆਪ ਪਛਾਣੇ ਸ਼ਬਦ ਮਰੈ ਮਨੋ ਤਜ ਵਿਕਾਰ। ਮਹਾਰਾਜ ਜੀ ਕਹਿੰਦੇ ਮਨ ਤੋਂ ਵਿਕਾਰਾਂ ਨੂੰ ਤਾਰ ਦੇ, ਲਾਹ ਦੇ। ਗੁਰ ਸਰਨਾਈ ਭੱਜ ਪਏ ਬਖਸ਼ੇ ਬਖਸ਼ਨਹਾਰ। ਜਦੋਂ ਐਸੀ ਮੱਤ ਲੈ ਲੇਗਾ, ਮਹਾਰਾਜ ਜੀ ਕਹਿੰਦੇ ਗੁਰੂ ਦੀ ਸ਼ਰਨ, ਫਿਰ ਤੇਰੀ ਭੱਜ ਕੇ ਉਹਦੀ ਸ਼ਰਨ ਗ੍ਰਹਿਣ ਕਰ ਲੇਗਾ। ਜਦੋਂ ਮਨ ਜਿਹੜਾ ਉਹਦੇ ਤੋਂ ਵਿਕਾਰ ਤਾਰ ਦੇਗਾ, ਫਿਰ ਤੈਨੂੰ ਸੋਝੀ ਆ ਜਾਵੇਗੀ, ਮੱਤ ਆ ਜਾਵੇਗੀ। ਪਾਤਸ਼ਾਹ ਜੀ ਕਹਿੰਦੇ ਗੁਰ ਸਰਨਾਈ ਭੱਜ ਪਏ, ਫਿਰ ਭੱਜ ਕੇ ਕਾਹਲੀ ਦੇ ਨਾਲ ਉਹਦੀ ਸ਼ਰਨ ਗ੍ਰਹਿਣ ਕਰ ਲੇਗਾ, ਫਿਰ ਉਹ ਬਖਸ਼ਣਹਾਰ ਸਿਰਜਣਹਾਰ ਤੈਨੂੰ ਬਖਸ਼ ਦੇਵੇਗਾ। ਬਿਨ ਨਾਮੈ ਸੁਖ ਨਾ ਪਾਈਐ, ਨਾ ਦੁੱਖ ਵਿੱਚੋਂ ਜਾਏ। ਤੇ ਮਹਾਰਾਜ ਜੀ ਕਹਿੰਦੇ ਭਾਈ ਬਿਨਾਂ ਨਾਮ ਤੋਂ ਸੁੱਖ ਨਹੀਂ ਪਾਇਆ ਜਾ ਸਕਦਾ। ਇੱਕੋ ਹੀ ਰਸਤਾ ਸਾਡੇ ਕੋਲ, ਇੱਕੋ ਹੀ ਢੰਗ ਹੈ। ਬਿਨਾਂ ਨਾਮ ਦੀ ਪ੍ਰਾਪਤੀ ਤੋਂ ਬਿਨਾਂ ਆਤਮਾ ਦੇ ਸੁੱਖ ਨਹੀਂ। ਬਾਹਰਲੀਆਂ ਜਿੰਨਾ ਵਸਤੂਆਂ ਚੀਜ਼ਾਂ ਤੱਕਦੇ ਹਾਂ, ਇਹ ਸਭ ਬਣਾਉਟੀ ਹਨ। ਇਹ ਸਰੀਰ ਦਾ ਕਰਮ ਸਰੀਰ ਹੈ, ਕਰਮੀ ਇਹ ਵਸਤੂਆਂ ਸਾਨੂੰ ਮਿਲੀਆਂ ਹਨ। ਇਹ ਆਤਮਾ ਦਾ ਸੁੱਖ ਆਨੰਦ ਬਣਾਉਣਾ, ਮਹਾਰਾਜ ਜੀ ਕਹਿੰਦੇ ਉਹ ਨਾਮ ਤੋਂ ਬਿਨਾਂ ਭਾਈ ਸੁੱਖ ਨਹੀਂ ਮਿਲਦਾ, ਕਿਉਂ ਖਰੀਦਿਆ ਨਹੀਂ ਜਾ ਸਕਦਾ। ਬਾਹਰੀਆਂ ਵਸਤੂਆਂ ਅਸੀਂ ਖਰੀਦ ਲੈਂਦੇ ਹਾਂ ਤੇ ਉਹਦੇ ਵਿੱਚ ਹੀ ਦੁੱਖ ਸਾਨੂੰ ਪੈਦਾ ਹੋ ਜਾਂਦੇ ਹਨ, ਪਰ ਜਿਹੜਾ ਨਾਮ ਹੈ ਕੋਈ ਮਾਇਆ ਦੇ ਕੇ ਨਹੀਂ ਖਰੀਦਿਆ ਜਾ ਸਕਦਾ। ਮਹਾਰਾਜ ਜੀ ਕਹਿੰਦੇ ਇਹਨੂੰ ਜਿਹਬਾ ਰਾਹੀਂ ਜਪ ਕੇ ਹੀ ਇਹਦਾ ਸੁੱਖ ਆਨੰਦ ਲੈ ਸਕਦੇ ਹਾਂ। ਇਸ ਜੱਗ ਮਹਿ ਜੱਗ ਮਾਇਆ, ਇਹੋ ਜੱਗ ਮਾਇਆ ਮੋਹਿਆ, ਮੋਹ ਵਿਆਪਿਆ ਦੂਜੇ ਭਰਮ ਭੁਲਾਏ। ਮਹਾਰਾਜ ਜੀ ਕਹਿੰਦੇ ਜਗਤ ਜਿਹੜਾ ਮਾਇਆ ਦੇ ਮੋਹ ਵਿੱਚ ਵਿਆਪਿਆ ਪਿਆ। ਇਹ ਤੀਜੇ ਪਾਤਸ਼ਾਹ ਜੀ ਪਿੱਛੇ ਸ਼ਲੋਕ ਵਿੱਚ ਵੀ ਬਚਨ ਕਰਦੇ ਨੇ, ਅੱਗੇ ਛੇ ਸੌ ਉਹ ਜੰਗ ਤੇ ਮਾਇਆ ਮਮਤਾ ਮੋਹਣੀ ਜਿਨ ਵਿੰਦੰਤਾ ਜਗ ਖਾਇਆ। ਇੱਥੇ ਵੀ ਮਹਾਰਾਜ ਜੀ ਉਹੀ ਸਵਾਲ ਕਰਦੇ ਹਨ, ਕਹਿੰਦੇ ਜਗਤ ਜਿਹੜਾ ਇਹ ਜੱਗ ਮਾਇਆ ਮੋਹਿਆ ਵਿਆਪਿਆ ਦੂਜੇ ਭਰਮ ਭੁਲਾਏ। ਕਹਿੰਦੇ ਜਗਤ ਜਿਹੜਾ ਸ੍ਰਿਸ਼ਟੀ ਜਿਹੜੀ ਮਾਇਆ ਨੇ ਪ੍ਰਭਾਵ ਵਿੱਚ ਫਸੀ ਹੋਈ ਹੈ, ਮਾਇਆ ਦੇ ਮੋਹ ਵਿੱਚ ਵਿਆਪੀ ਪਈ ਹੈ, ਫਸੀ ਪਈ ਹੈ, ਦੂਜੇ ਬਿਨਸਨਹਾਰ ਵਸਤੂਆਂ ਵਿੱਚ ਮੋਹ ਦੇ ਵਿੱਚ ਭਰਮ ਵਿੱਚ ਭੁੱਲੀ ਪਈ ਹੈ ਪਰਮੇਸ਼ਰ ਨੂੰ। ਮਹਾਰਾਜ ਜੀ ਕਹਿੰਦੇ ਮਾਇਆ ਇਹ ਦੰਦਾਂ ਤੋਂ ਵੀ ਨਾ ਡੱਸ ਰਹੀ ਹੈ, ਜਗਤ ਨੂੰ ਖਾ ਰਹੀ ਹੈ। ਦੁਹਾਗਨੀ ਪਿਰ ਕੀ ਸਾਰ ਨਾ ਜਾਣਈ, ਕਿਆ ਕਰ ਕਰੇ ਸਿੰਗਾਰ। ਮਹਾਰਾਜ ਜੀ ਕਹਿੰਦੇ ਭਾਗਹੀਨ ਔਰਤ ਇਸਤਰੀ ਤੇਰੇ ਮਾੜੇ ਭਾਗ ਹਨ। ਮਹਾਰਾਜ ਜੀ ਕਹਿੰਦੇ ਪਿਰ ਕੀ ਸਾਰ, ਆਪਣੇ ਪਤੀ ਦੀ ਤੂੰ ਤਾਂ ਸਾਰ ਨਹੀਂ ਜਾਣਦੀ, ਸਰੀਰ ਤੇ ਸ਼ਿੰਗਾਰ ਕਰਕੇ ਕੀ ਲਾਭ ਹੈ। ਮਹਾਰਾਜ ਜੀ ਕਹਿੰਦੇ ਕਿਆ ਕਰ ਕਰੇ ਸ਼ਿੰਗਾਰ, ਕੀ ਕਰਨ ਨੂੰ ਮਹਾਰਾਜ ਜੀ ਕਹਿੰਦੇ ਤੂੰ ਸ਼ਿੰਗਾਰ ਕਰਦੀ ਹੈ, ਕਾਹਦੇ ਵਾਸਤੇ ਤੂੰ ਸ਼ਿੰਗਾਰ ਧਾਰਨ ਕਰਦੀ ਹੈ? ਇਹ ਪਤੀ ਦੀ ਤੂੰ ਸਾਰ ਨਹੀਂ ਜਾਣੀ, ਉਹ ਸ਼ਿੰਗਾਰ ਕੀਤਾ ਵਿਅਰਥ ਹੈ।
ਇੱਥੋਂ ਸਾਨੂੰ ਮਹਾਰਾਜ ਜੀ ਇਸਤਰੀ ਦੇ ਨਾਲ ਉਦਾਹਰਣ ਦੇ ਕੇ ਸਾਨੂੰ ਜੀਵਾਂ ਨੂੰ ਸਮਝਾ ਰਹੇ ਹਨ। ਮਹਾਰਾਜ ਜੀ ਕਹਿੰਦੇ ਜੀਵ ਰੂਪ ਇਸਤਰੀ ਤੂੰ ਬਾਹਰੋਂ ਤਾਂ ਬਹੁਤ ਸੋਹਣੇ ਸ਼ਿੰਗਾਰ ਕਰਦਾ, ਪਰ ਅੰਦਰ ਤੇਰੇ ਔਗਣਾਂ ਨਾਲ ਭਰਾ ਪਿਆ, ਅੰਦਰ ਕਾਲਾ ਪਿਆ। ਮਹਾਰਾਜ ਜੀ ਕਹਿੰਦੇ ਬਾਹਰਲਾ ਵੇਸ ਕੀ ਕੀਤਾ ਕਰੇਗਾ? ਜਿਵੇਂ ਇੱਕ ਕੁਲੱਖਣੀ ਇਸਤਰੀ ਸ਼ਿੰਗਾਰ ਕਰਦੀ ਹੈ, ਪਰ ਉਹ ਸ਼ਿੰਗਾਰ ਨਿਫਲ ਚਲਾ ਜਾਂਦਾ ਹੈ। ਅਨ ਦਿਨ ਸਦਾ ਜਲਾਈਐ, ਫਿਰੈ ਸਹਿਜੇ ਰਵੇ ਨਾ ਪਧਾਰ। ਫਿਰ ਉਹ ਦਿਨ ਰਾਤ ਤੜਫਦੀ ਰਹਿੰਦੀ ਹੈ। ਮਹਾਰਾਜ ਜੀ ਕਹਿੰਦੇ ਕੁਲੱਖਣੀ ਇਸਤਰੀ ਜਿਹੜੀ ਉਹ ਦਿਨ ਰਾਤ ਤੜਫਦੀ ਰਹਿੰਦੀ ਹੈ, ਪਛਤਾਵਾ ਕਰਦੀ ਹੈ। ਤੇ ਮਹਾਰਾਜ ਜੀ ਕਹਿੰਦੇ ਪਰ ਪਤੀ ਉਹਦੀ ਸੇਜ ਤੇ ਨਹੀਂ ਹੁੰਦਾ, ਪਤੀ ਤੋਂ ਵਾਂਝੀ ਰਹਿ ਜਾਂਦੀ ਹੈ। ਸੁਹਾਗਣੀ ਮੈਲ ਪਾਇਆ ਵਿੱਚੋਂ ਆਪ ਗਵਾਏ। ਅਗਲਾ ਪਦ ਮਹਾਰਾਜ ਜੀ ਛੇਵਾਂ ਆਰੰਭ ਕਰਦੇ ਹਨ ਸੁਹਾਗਵੰਤੀ ਦਾ। ਪਾਤਸ਼ਾਹ ਜੀ ਕਹਿੰਦੇ ਕਿਹੜੀ ਸੋਭਾਹੀਨ ਔਰਤ ਹੈ ਸੁਹਾਗਵੰਤੀ, ਉਹ ਪੀਰ ਪਤੀ ਨੂੰ ਪਾ ਲੈਂਦੀ ਹੈ। ਮਹਾਰਾਜ ਜੀ ਕਹਿੰਦੇ ਮਹਿਲ, ਉਹਦਾ ਮਹਿਲ ਭਾਵ ਉਹਦਾ ਸੁੱਖ ਪਾਣ ਲੈਂਦੀ ਹੈ, ਵਿੱਚੋਂ ਆਪ ਗਵਾਏ। ਕਿਉਂ? ਉਹਨੇ ਆਪੇ ਨੂੰ ਛੱਡਤਾ, ਹੋਮੇ ਨੂੰ ਘਰ ਨੂੰ ਛੱਡ ਕੇ ਪਤੀ ਨੂੰ ਧਿਆ ਕੇ ਪਰਮੇਸ਼ਰ ਨੂੰ ਉਹ ਹਿਰਦੇ ਰੂਪੀ ਸੇਜ ਵਿਛਾ ਲੈਂਦੀ ਹੈ, ਜਿੱਥੇ ਉਹ ਪਤੀ ਪ੍ਰਮਾਤਮਾ ਆ ਵਸਦਾ। ਗੁਰ ਸ਼ਬਦੀ ਸਿੰਗਾਰਿਆ ਆਪਣੇ ਸਹਿ ਲਿਆ ਮਿਲਾਏ। ਦੇਖੋ ਮਹਾਰਾਜ ਜੀ ਜਵਾਬ ਦਿੰਦੇ ਹਨ, ਕਹਿੰਦੇ ਗੁਰ ਸ਼ਬਦੀ ਸਿੰਗਾਰਿਆ, ਕਿਉਂ? ਉਹਨੇ ਗੁਰੂ ਦੀ ਸ਼ਬਦ ਦੇ ਰਾਹੀਂ, ਗੁਣਾਂ ਰਾਹੀਂ, ਬਾਣੀ ਰਾਹੀਂ ਆਪਣੇ ਮਨ ਨੂੰ ਸ਼ਿੰਗਾਰ ਲਿਆ, ਇਹਦੇ ਤੋਂ ਔਗਣ ਤਾਰ ਲਏ। ਸਹਿ ਲੀਆ ਮਿਲਾਏ, ਉਹਦੇ ਅੰਦਰ ਹਿਰਦੇ ਵਿੱਚ ਉਹ ਸੇਜ ਦੇ ਉੱਤੇ ਸਾਹਿਬ ਆਣ ਕੇ ਵਸ ਜਾਂਦਾ ਹੈ। ਮਰਨਾ ਮਨੋ ਵਿਸਾਰਿਆ ਮਾਇਆ ਮੋਹ ਗਵਾਰ। ਅਗਲਾ ਅੱਠਵਾਂ ਪਦ ਮਹਾਰਾਜ ਜੀ ਆਰੰਭ ਕਰਦੇ ਨੇ ਸੱਤਵਾਂ। ਕਹਿੰਦੇ ਪਰ ਮਨਮੁਖ ਕੈਸਾ ਮਰਨਾ ਉਹ ਵਿਸਾਰ ਦਿੰਦਾ, ਭੁੱਲ ਜਾਂਦਾ ਸੰਸਾਰੀ ਵਸਤੂਆਂ ਦੇ ਵਿੱਚ, ਮੋਹ ਦੇ ਵਿੱਚ ਕਿ ਮੈਂ ਇੱਕ ਦਿਨ ਜਾਣਾ ਸ੍ਰਿਸ਼ਟੀ ਤੋਂ। ਉਹ ਮੰਨਦਾ ਨਹੀਂ ਕਿ ਮੈਂ ਜਾਣਾ, ਮੰਨਦੇ ਥੋੜ੍ਹਾ ਸੀ ਕਿ ਸੰਸਾਰ ਤੋਂ ਜਾਣਾ ਹੈ, ਪਰ ਜਦੋਂ ਮੌਤ ਹੁੰਦੀ ਹੈ ਉਹ ਧੱਕੇ ਨਾਲ ਲੈ ਜਾਂਦੀ ਹੈ। ਕਾਲ ਕਿਤੇ ਛੱਡਦਾ ਥੋੜ੍ਹਾ, ਉਹਨੇ ਸਾਡੀ ਥੋੜ੍ਹਾ ਮੰਨਣੀ ਕਿ ਅਸੀਂ ਸੰਸਾਰ ਤੇ ਰਹਿਣਾ। ਇਸ ਕਰਕੇ ਸੱਚਾਈ ਹੈ ਕਿ ਮੌਤ ਸੱਚ ਹੈ, ਮਰਨਾ ਹੀ ਸੱਚ ਹੈ, ਜਿਉਣਾ ਤੇ ਚਾਰ ਦਿਨਾਂ ਦਾ ਹੈ। ਇਹ ਸੰਸਾਰ, ਇਹ ਸ੍ਰਿਸ਼ਟੀ, ਇਹ ਸਾਡਾ ਜਿਉਣਾ ਇੱਕ ਰਾਤ ਦੀ ਨਿਆਈ ਹੈ, ਸੁਪਨੇ ਦੀ ਨਿਆਈ। ਉਹ ਸੁਪਨਾ ਅਰ ਪੇਖਣਾ ਐਸੇ ਜੱਗ ਕੋ ਜਾਣ, ਮਹਾਰਾਜ ਜੀ ਕਹਿੰਦੇ ਨੇ ਸ਼ਲੋਕਾਂ ਵਿੱਚ। ਇੱਥੇ ਮਹਾਰਾਜ ਜੀ ਬਚਨ ਕਰਦੇ ਨੇ, ਕਹਿੰਦੇ ਮਰਨਾ ਮਨੋ ਵਿਸਾਰਿਆ ਮਾਇਆ ਮੋਹ ਗਵਾਰ। ਮਾਇਆ ਦੇ ਮੋਹ ਵਿੱਚ ਮਹਾਰਾਜ ਜੀ ਕਹਿੰਦੇ ਗਵਾਰ ਪੁਣੇ ਦੇ ਵਿੱਚ ਮਰਨਾ ਭੁੱਲ ਜਾਂਦੇ ਆ। ਜਿਵੇਂ ਰਾਵਣ ਕਹਿੰਦਾ ਸੀ ਨਾ ਕਿ ਕਾਲ ਪਾਵੇ ਨਾਲ ਬੰਨਿਆ ਮੈਨੂੰ ਮੌਤ ਨਹੀਂ ਆ ਸਕਦੀ, ਭੁੱਲ ਗਿਆ ਸੀ ਕਿ ਕਾਲ ਸੱਚ ਹੈ, ਮੌਤ ਸੱਚ ਹੈ, ਇੱਕ ਦਿਨ ਆਉਣੀ ਹੈ, ਪਰ ਮੱਧ ਵਿੱਚ ਭੁੱਲ ਗਿਆ। ਇਸੇ ਤਰ੍ਹਾਂ ਹੀ ਸਾਡਾ ਜੀਵਾਂ ਦਾ ਹਾਲ ਹੈ, ਅਸੀਂ ਮੱਧ ਵਿੱਚ ਜਾਣਾ ਵਿਸਾਰ ਦਿੰਦੇ ਹਾਂ। ਬਾਬਾ ਬੁੱਢਾ ਜੀ ਨੂੰ ਬਚਪਨ 'ਚ ਹੀ ਮਰਨਾ ਚੇਤਾ ਆ ਗਿਆ ਸੀ, ਮਰਨਾ ਚੇਤਾ ਆ ਗਿਆ ਤੇ ਉਹਨਾਂ ਨੇ ਇੰਨੀ ਲੰਬੂ ਲੰਬੀ ਆਯੂ ਪਾ ਲਈ। ਕਿਉਂ? ਮਹਾਰਾਜ ਜੀ ਨੇ ਬਖਸ਼ਿਸ਼ ਕਰਤੀ। ਗੁਰੂ ਨਾਨਕ ਮਹਾਰਾਜ ਜੀ ਨੇ ਕਹਿ ਦਿੱਤਾ ਤੁਹਾਡੀ ਅਵਸਥਾ ਤੇ ਬਜ਼ੁਰਗਾਂ ਵਾਲੀ ਹੋ ਚੁੱਕੀ ਹੈ, ਤੁਸੀਂ ਬੁੱਢੇ ਹੋ, ਬੂੜੇ ਨਹੀਂ।
ਇਸ ਕਰਕੇ ਉਹਨਾਂ ਨੇ ਦੇਖੋ ਇੰਨੀ ਲੰਬੀ ਆਯੂ ਹੰਢਾਈ, ਕਿਉਂਕਿ ਉਹ ਹਰ ਵਕਤ ਮਰਨਾ ਕਬੂਲ ਕਰਦੇ ਸੀ, ਕਾਲ ਨੂੰ ਹਰ ਵਕਤ ਕਬੂਲ ਕਰਦੇ ਕਿ ਜਦੋਂ ਮਰਜ਼ੀ ਆ ਜਾਵੇ। ਇਹ ਗੁਰਸਿੱਖਾਂ ਦੀ ਅਵਸਥਾ ਬਣ ਜਾਂਦੀ, ਉਹ ਕਾਲ ਨੂੰ ਸਦਾ ਨਾਲ ਰੱਖਦੇ ਹਨ ਕਿ ਕਾਲ ਜਦੋਂ ਮਰਜ਼ੀ ਆ ਜਾਵੇ, ਅਗਲੇ ਦਿਨ ਦੀ ਇੱਛਾ ਨਹੀਂ ਰੱਖਦੇ। ਜਿਵੇਂ ਸਾਡੇ ਮਨ ਫੁਰਨੇ ਪੈਦਾ ਕਰਦਾ ਹੈ ਨਾ, ਮਿੰਟਾਂ ਵਿੱਚ ਸਾਲਾਂ ਦੀਆਂ ਅਸੀਂ ਇੱਛਾ ਮਨ ਦੇ ਵਿੱਚ ਇਕੱਠੀਆਂ ਕਰ ਲੈਂਦੇ ਹਾਂ, ਲਿਸਟ ਬਣਾ ਲੈਂਦੇ ਹਾਂ ਇੱਛਾ ਦੀ ਕਿ ਅੱਜ ਅੱਜ ਇਸ ਸਮੇਂ 'ਤੇ ਅਸੀਂ ਆਹ ਕੁਝ ਕਰਨਾ, ਆਹ ਕਰਨਾ, ਅਤੇ ਉਹ ਲਿਸਟ ਧਰੀ ਦੀ ਧਰੀ ਲਹਿ ਜਾਂਦੀ ਹੈ, ਕਾਲ ਆਣ ਖੜ੍ਹਦਾ। ਪਰ ਗੁਰਮੁਖਾਂ ਦੀ ਇਹ ਅਵਸਥਾ ਨਹੀਂ ਹੁੰਦੀ, ਉਹ ਸਦਾ ਹੀ ਇੱਕ ਸਕਿੰਟ ਦੀ ਵੀ ਭਰੋਸਾ ਨਹੀਂ ਕਰਦੇ ਸੰਸਾਰ 'ਤੇ। ਉਹ ਸਦਾ ਹੀ ਮਹਾਰਾਜ ਨੂੰ ਹਾਜ਼ਰ ਸਮਝ ਕੇ ਮੌਤ ਨੂੰ ਪਹਿਲੋਂ ਹੀ ਮਰਨ ਤੋਂ ਕਬੂਲ ਕਰਦੇ ਨੇ। ਪਹਿਲੋਂ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤੋ ਆਓ ਤੁਮਾਰੇ ਪਾਸ। ਜਿਹੜੇ ਮਰਨਾ ਕਬੂਲ ਕਰਦੇ ਹਨ ਉਹਨਾਂ ਦੇ ਨਾਲ ਸਦਾ ਹੀ ਉਹ ਹਾਜ਼ਰ ਰਹਿੰਦਾ, ਉਹ ਸਦਾ ਹੀ ਅੰਗ ਸੰਗ ਰਹਿੰਦਾ। ਤੇ ਮਹਾਰਾਜ ਜੀ ਕਹਿੰਦੇ ਮਰਨਾ ਵਿਸਾਰ ਕੇ ਮਾਇਆ ਦੇ ਮੋਹ ਵਿੱਚ ਗਵਾਰ ਪੁਣੇ ਵਿੱਚ ਫਸਿਆ ਹੋਇਆ ਮਨਮੁਖ, ਮਨਮੁਖ ਮਰ ਮਰ ਜੰਮੈ ਭੀ ਮਰਹਿ ਜਮ ਦਰ ਹੋਏ ਖੁਆਰ। ਤੇ ਮਹਾਰਾਜ ਜੀ ਕਹਿੰਦੇ ਫਿਰ ਐਸਾ ਹਾਲ ਹੁੰਦਾ, ਜਦੋਂ ਮਰਨ ਨੂੰ ਵਿਸਾਰਦਾ ਮਨਮੁਖ, ਫਿਰ ਇੱਕ ਇੱਕ ਸਕਿੰਟ 'ਚ ਮਰਦਾ, ਫੁਰਨਿਆਂ ਦੇ ਵਿੱਚ ਮਰਦਿਆ ਉਹਦਾ ਮਨ ਕਰਲਾਂਦਾ ਤ੍ਰਿਸ਼ਨਾ ਦੀ ਅੱਗ ਸੰਤਾਪ ਵਿੱਚ। ਇਸ ਕਰਕੇ ਉਹ ਮਿੰਟਾਂ ਦੇ ਵਿੱਚ ਉਹ ਮਨ ਆਤਮਾ ਪੱਖੋਂ ਮਰਿਆ ਰਹਿੰਦਾ। ਸੰਸਾਰ ਵਿੱਚ ਤਾਂ ਜਾਗਦਾ, ਪਰ ਇਹ ਮੱਧ ਵਿੱਚ ਉਹ ਮਰਿਆਂ ਦੇ ਬਰਾਬਰ ਹੈ, ਮਰਿਆਂ ਦੇ ਤੁੱਲ ਹੈ। ਜਮ ਜਮਪੁਰ ਬੱਧੇ ਮਾਰੀਏ। ਮਹਾਰਾਜ ਜੀ ਇੱਥੇ ਹੀ ਬਚਨ ਕਰਦੇ ਨੇ ਕਿ ਮਰ ਮਰ ਜੰਮੈ ਭੀ ਮਰੈ। ਕਹਿੰਦੇ ਮਰਦਾ ਜੰਮਦਾ ਰਹਿੰਦਾ, ਉਹ ਜੰਮ ਪਿਆ ਕਿਸੇ ਸਰੀਰ ਵਿੱਚ ਫਿਰ ਮਰ ਪਿਆ, ਉਹਨਾਂ ਦੀ ਆਤਮਾ ਇਸੇ ਦੁੱਖ ਵਿੱਚ ਕਰਲਾਂਦੀ ਹੈ। ਜਮਦਰ ਹੋਏ ਖੁਆਰ, ਉਹਨੂੰ ਉੱਥੇ ਕਚਹਿਰੀ ਦੇ ਵਿੱਚ ਹੀ, ਦਰਗਾਹ ਵਿੱਚ ਹੀ ਖੁਆਰ ਹੋਣਾ ਪੈਂਦਾ। ਆਪ ਮਿਲਾਇਨ ਸੇ ਮਿਲੈ, ਮਿਲੇ ਗੁਰ ਸ਼ਬਦ ਵਿਚਾਰ। ਤੇ ਮਹਾਰਾਜ ਜੀ ਕਹਿੰਦੇ ਜੇ ਮੇਲ ਕਰਨਾ ਭਾਈ ਗੁਰੂ ਸ਼ਬਦ ਦੀ ਵਿਚਾਰ ਨੂੰ ਸਮਝੀਏ। ਆਪ ਮਿਲਾਏ, ਕਿਉਂ ਆਪ ਜਿਹਦੇ ਤੇ ਕਿਰਪਾ ਕਰਦਾ, ਮਿਹਰ ਕਰਦਾ, ਉਹ ਸ਼ਬਦ ਰਾਹੀਂ ਉਹਦਾ ਮੇਲ ਹੋ ਜਾਂਦਾ। ਸੇ ਮਿਲੇ ਆਪ ਮਿਲਾਇਨ ਸੇ ਮਿਲੇ, ਉਹੀ ਮਿਲ ਸਕਦਾ ਜਿਹਨੂੰ ਉਹ ਆਪ ਕਿਰਪਾ ਕਰਕੇ ਆਪਣੇ ਵਿੱਚ ਮੇਲ ਲਵੇ। ਗੁਰ ਸ਼ਬਦ ਵਿਚਾਰ ਰਾਹੀਂ ਉਹਦੇ ਨਾਲ ਮੇਲ ਹੋ ਜਾਂਦਾ। ਨਾਨਕ ਨਾਮ ਸਮਾਣੇ ਮੁਖ ਉਜਲੇ। ਇਹ ਮਹਾਰਾਜ ਜੀ ਅਖੀਰਲੀ ਤੁਕ ਵਿੱਚ ਬਚਨ ਕਰਦਿਆਂ ਨਾਨਕ ਨਾਮ ਸਮਾਣੇ ਮੁਖ ਉਜਲੇ ਦਰ ਤਤ ਸੱਚੇ ਦਰਬਾਰ। ਮਹਾਰਾਜ ਜੀ ਕਹਿੰਦੇ ਤਿਤ ਸੱਚੇ ਦਰਬਾਰ, ਉਹ ਦਰਗਾਹ ਵਿੱਚ ਦਰਬਾਰ ਮੁਖ ਉਜਲੇ ਲੈ ਕੇ ਜਾਂਦੇ ਹਨ। ਕਿਹੜੇ? ਪਾਤਸ਼ਾਹ ਜੀ ਕਹਿੰਦੇ ਜਿਹੜੇ ਸੱਚੇ ਨਾਮ ਨੂੰ ਹਿਰਦੇ ਵਿੱਚ ਇਕੱਤਰ ਕਰ ਲੈਂਦੇ ਨੇ, ਸਮਾ ਲੈਂਦੇ, ਹਿਰਦੇ ਵਿੱਚ ਉਹਨਾਂ ਦੇ ਪ੍ਰਭੂ ਪ੍ਰਕਾਸ਼ ਹੋ ਜਾਂਦਾ, ਨਾਮ ਹਿਰਦੇ ਵਿੱਚ ਟਿਕ ਜਾਂਦਾ। ਨਾਨਕ ਨਾਮ ਸਮਾਏ ਮੁਖ ਉਜਲੇ।
ਉਹਨਾਂ ਦੇ ਮੁਖ ਉਜਲੇ ਹੁੰਦੇ ਹਨ, ਉਹਨਾਂ ਨੂੰ ਨੀਵੀਂ ਨਹੀਂ ਪਾਣੀ ਪੈਂਦੀ। ਸੰਸਾਰ ਵਿੱਚ ਵੀ ਜੈ ਜੈਕਾਰ ਤੇ ਦਰਗਾਹ ਵਿੱਚ ਵੀ ਸੁੱਖ ਆਨੰਦ ਮਿਲਦਾ ਹੈ। ਜੂਨਾਂ ਤੋਂ ਰਹਿਤ ਹੋ ਜਾਂਦੀ ਉਹ ਆਤਮਾ ਤਿਤ ਸੱਚੇ ਦਰਬਾਰ, ਉਹਦੇ ਦਰਬਾਰ ਦੇ ਵਿੱਚ ਉਹ ਖੁਸ਼ੀ ਆਨੰਦ ਮਾਣਦੇ ਹਨ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਪਾਤਸ਼ਾਹ ਜੀ ਤੀਜੇ ਪਾਤਸ਼ਾਹ ਜੀ ਦੇ ਸ਼ਬਦ ਇੱਥੇ ਬਾਈ ਸ਼ਬਦ ਸੰਪੂਰਨ ਹੁੰਦੇ ਹਨ, ਪੰਦਰਾਂ ਪੰਦਰਾਂ ਸ਼ਬਦ ਸੈਂਤੀ ਕੁੱਲ ਇਸ ਰਾਗ ਦੇ ਸ਼ਬਦ ਸੰਪੂਰਨ ਹੁੰਦੇ ਹਨ। ਅੱਗੇ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੇ ਅਸ਼ਟਪਦੀਆਂ ਵਾਲੇ ਸ਼ਬਦ ਕੱਲ੍ਹ ਤੋਂ ਆਰੰਭ ਹੋਣਗੇ। ਪਾਤਸ਼ਾਹ ਜੀ ਮਿਹਰ ਕਰਨ, ਇੰਨੀਆਂ ਕੁ ਹਾਜ਼ਰੀਆਂ ਭਾਈ ਪ੍ਰਵਾਨ ਕਰਨ। ਬਾਣੀ ਵਿਚਾਰ ਦੇ ਭਾਈ ਸੇਵਾ ਨਿਭਾਉਂਦੇ ਨਿਕਾਈ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ਣ। ਆਈਆਂ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।